ਵੀ ਜਿਹੜਾ ਸ਼ਰ੍ਹਾ ਮੁਤਾਬਕ ਚੱਲੇਗਾ ਉਹਨੂੰ ਚਲਾਵਾਂਗਾ, ਜਿਹੜਾ ਨਹੀਂ ਮੰਨੇਗਾ ਉਹਨੂੰ ਮਰਵਾ ਦਿਆਂਗਾ। ਅਸ ਸੰਕਲਪ ਕੀਨ ਦ੍ਰਿੜ ਮਨ ਮੈਂ, ਅਤ ਬਾਦੀ ਤੁਰਕਨ ਕੇ ਗਨ ਮੈਂ। ਐਸਾ ਮਨ ਵਿੱਚ ਸੰਕਲਪ ਰੱਖਿਆ ਇਹਨੇ। ਬੜਾ ਹਠੀ ਸੀ, ਜਿੱਦੀ ਸੀ। ਇੱਥੋਂ ਤੱਕ ਕਿ ਬੋਲੀਆਂ ਵੀ ਇਹਨੇ ਮੁਕਰਰ ਕਰ ਦਿੱਤੀਆਂ ਸੀ ਵੀ ਆਹ ਬੋਲੀ ਬੋਲਣੀ ਹੈ ਤੇ ਆਹ ਬੋਲੀ ਨਹੀਂ ਬੋਲਣੀ। ਮਲੇਸ਼ ਭਾਸ਼ਾ ਨੂੰ ਜਿਹੜਾ ਸੀ ਉਹ ਤਰਜੀਹ ਦਿੱਤੀ ਜਾਂਦੀ ਸੀ, ਭਾਵ ਤੁਰਕਾਂ ਦੀ ਭਾਸ਼ਾ ਨੂੰ, ਤੇ ਜਿਹੜੀਆਂ ਦੂਜੀਆਂ ਭਾਸ਼ਾਵਾਂ ਉਹਨਾਂ ਤੇ ਰੋਕ ਲਾਈ ਜਾਂਦੀ ਸੀ। ਆਦਰ ਦਰਬ ਦੇ ਬਹੁ ਤੇਰਾ, ਤਿਨ ਕੀ ਸੰਗਤ ਕਰਤ ਘਨੇਰਾ। ਜਿਹੜੇ ਅਰਬੀ ਦੇ ਅਰਥ ਜਾਣਦੇ ਸੀ, ਫਾਰਸੀ ਬੋਲੀ ਵਿੱਚ ਨਿਪੁੰਨ ਸੀ, ਐਸੇ ਕਾਜੀ ਮਲਾਣੇ ਇਹਨੇ ਕੋਲ ਰੱਖੇ ਸੀ ਆਪਣੇ। ਉਹਨਾਂ ਨੂੰ ਬਹੁਤ ਆਦਰ ਦਿੰਦਾ, ਧਨ ਦਿੰਦਾ। ਅੰਧਨ ਸਾਥ ਅੰਧ ਮਿਲ ਜੈਸੇ, ਗਿਆਨ ਰੂਪ ਕੋ ਹੋਹੇ ਨਾ ਕੈਸੇ। ਕਹਿੰਦੇ ਜਿਹੜੇ ਕਾਜੀ ਮਲਾਣੇ ਵੀ ਪਰਮੇਸ਼ਰ ਦੀ ਪ੍ਰਾਪਤੀ ਦੇ ਰਾਹ ਤੋਂ ਅੰਨ੍ਹੇ ਸੀ, ਤੇ ਕਹਿੰਦੇ ਜਿਵੇਂ ਅੰਨ੍ਹਿਆਂ ਨਾਲ ਅੰਨ੍ਹਾ ਮਿਲ ਜੇ ਨਾ, ਅੰਨ੍ਹਿਆਂ ਨਾਲ ਅੰਨ੍ਹਾ ਮਿਲ ਗਿਆ ਹੋਵੇ, ਇਸ ਤਰ੍ਹਾਂ ਕਹਿੰਦੇ ਇਹਦਾ ਜਿਹੜਾ ਸੀ ਰਹਿਣ ਸਹਿਣ। ਰਿਦੇ ਨਿਰੰਗੇ ਕੀਨ ਵਿਚਾਰ, ਬੇਸ਼ੁਆ ਬਰਿੰਦ ਬਾਜ਼ਾਰ ਮਝਾਰ। ਗੁਰੂ ਪਿਆਰੀ ਸਾਧ ਸੰਗਤ ਜੀਓ, ਉਸ ਸਮੇਂ ਨਾ ਜਿਹੜੀਆਂ ਵੇਸ਼ਵਾਵਾਂ ਸੀ ਤੇ ਜਿਹੜੀਆਂ ਸਾਰੀਆਂ ਹੀ ਜਿਹੜੀਆਂ ਆਪਣੀ ਉਮਰ ਇਸ ਕੰਮ ਵਿੱਚ ਜਿਨ੍ਹਾਂ ਨੇ ਬਤੀਤ ਕੀਤੀ, ਇਹਨੇ ਬੁਲਾ ਲਿਆ ਸਾਰੀਆਂ ਨੂੰ। ਸਗਰੀ ਕਰਕੇ ਹੁਕਮ ਹਕਾਰੀ, ਆਈ ਬ੍ਰਿਧ ਤਰਨ ਅਰਬਾਰੀ। ਜਦੋਂ ਬੁਲਾਇਆ ਗਿਆ ਤੇ ਉਸ ਵੇਲੇ ਉਹ ਸਾਰੀਆਂ ਆਈਆਂ। ਕਹਿਓ ਕਾਰ ਆਪਣੀ ਦੇਹੁ ਤਿਆਗ, ਇੱਕ ਇੱਕ ਖਸਮ ਸੰਗ ਲਿਹੁ ਲਾਗ। ਉਹਨਾਂ ਨੂੰ ਕਿਹਾ ਵੀ ਇਹ ਕੰਮ ਛੱਡ ਦਿਓ, ਨਾਹੇ ਤਾਂ ਦੋਜਕ ਮੈਂ ਦੁੱਖ ਪਾਵੋ, ਬਹੁ ਸੋ ਮਿਲੋ ਹਰਾਮ ਕਮਾਵੋ।
ਤੇ ਉਹਨਾਂ ਨੂੰ ਕਿਹਾ ਵੀ ਇਹ ਕਿੱਤਾ ਛੱਡ ਦਿਓ। ਉਹਨਾਂ ਨੇ ਬੇਨਤੀਆਂ ਕੀਤੀਆਂ ਵੀ ਇਹ ਸਾਡੀ ਮੁੱਢ ਕਦੀਮੀ ਕਾਰ ਹੈ, ਬਰਖ ਹਜ਼ਾਰੋਂ ਬੀਤ ਗਏ ਹੈ, ਵੱਡੇ ਵੱਡੇ ਪਾਤਸ਼ਾਹ ਪਏ ਹੈ, ਵੀ ਹਜ਼ਾਰਾਂ ਸਾਲਾਂ ਤੋਂ ਸਾਡਾ ਮੁੱਢ ਕਦੀਮੀ ਇਹ ਕੰਮ ਹੈ ਤੇ ਵੱਡੇ ਵੱਡੇ ਬਾਦਸ਼ਾਹ ਹੋਏ ਨੇ ਜਿਨ੍ਹਾਂ ਨੇ ਸਾਨੂੰ ਕਦੇ ਵੀ ਰੋਕਿਆ ਨਹੀਂ ਹੈ। ਹਮ ਕੈਸੇ ਅਬ ਤਿਆਗਨ ਕਰੈ, ਜਬਰੀ ਕਰੋ ਬੈਠ ਦਰ ਮਰੈ। ਵੀ ਹੁਣ ਅਸੀਂ ਇਸ ਕੰਮ ਨੂੰ ਕਿਵੇਂ ਤਿਆਗ ਦਈਏ, ਅਸੀਂ ਹੋਰ ਕੋਈ ਕੰਮ ਨਹੀਂ ਕਰ ਸਕਦੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਉਹਨਾਂ ਨੇ ਗੱਲ ਨਾ ਮੰਨੀ, ਸਾਰਿਆਂ ਨੂੰ ਬੇੜੀ ਬੇੜੀਆਂ 'ਚ ਚੜਵਾਇਆ ਤੇ ਜਮਨਾ ਕੇ ਪ੍ਰਵਾਹ ਮੈਂ ਜਾਏ, ਗਹਿ ਗਹਿ ਸਗਰੀ ਦਈ ਦਬਾਏ। ਜਮਨਾ ਵਿੱਚ ਲੈ ਗਿਆ, ਫੜ ਫੜ ਕੇ ਸਾਰੀਆਂ ਡੋਬ ਦਿੱਤੀਆਂ। ਸਾਰੇ ਨਗਰ ਵਿੱਚ ਹਾਹਾਕਾਰ ਮੱਚ ਗਈ। ਕਰਾਮਾਤ ਕਛ ਸੋ ਇੱਕ ਪੀਰ, ਤਿਸ ਢਿੱਗ ਗਈ ਬੇਸ਼ੀਅਨ ਭੀਰ। ਇੱਕ ਪੀਰ ਸੀ ਜਿਹੜਾ ਕੁਝ ਕਰਾਮਾਤਾ ਸੀ, ਕਰੀ ਜਿਹਦੇ ਕੋਲੇ ਕੁਝ ਕਰਾਮਾਤਾਂ ਸੀ, ਕਰਾਮਾਤੀ ਪੀਰ। ਇਹ ਸਾਰੀਆਂ ਵੇਸ਼ਵਾਵਾਂ ਜਦੋਂ ਕੁਝ ਡੋਬ ਦਿੱਤੀਆਂ, ਬਾਕੀ ਜਿਹੜੀਆਂ ਬਚੀਆਂ ਉਹ ਇਕੱਠੀਆਂ ਹੋ ਕੇ ਗਈਆਂ। ਉਹਨਾਂ ਨੇ ਆਪਣੀ ਸਾਰੀਆਂ ਸਾਰੀ ਕਹਾਣੀ ਸੁਣਾਈ। ਜਿਹੜਾ ਰੱਬੀ ਭਗਤ ਹੁੰਦਾ ਨਾ, ਉਹ ਕੀ ਉਹਨੂੰ ਪਤਾ ਨਹੀਂ ਹੁੰਦਾ? ਉਹਨੂੰ ਸਭ ਪਤਾ ਹੁੰਦਾ ਆ। ਤੁਸੀਂ ਐ ਵੇਖ ਲਓ, ਅੱਜ ਵੀ ਨੇ ਕਮਾਈ ਵਾਲੇ ਜਿਹੜੇ ਰੱਬ ਨੂੰ ਮਿਲੇ ਬੈਠੇ ਨੇ, ਪਰ ਦੁਨੀਆ ਤੇ ਚੱਲਦਾ ਪਿਆ ਆ ਸਾਰਾ ਕੁਝ, ਪਰ ਕਮਾਈ ਵਾਲੇ ਵੀ ਹਨ ਜਿਹੜੇ ਪ੍ਰਾਪਤ ਪਰਮਾਤਮਾ ਨੂੰ ਪ੍ਰਾਪਤ ਕਰਕੇ ਬੈਠੇ ਨੇ, ਉਹ ਰਜਾ ਵਿੱਚ ਰਹਿੰਦੇ ਨੇ ਵੀ ਹਰ ਇੱਕ ਜੀਵ ਇੱਥੇ ਆਪੋ ਆਪਣੇ ਕਰਮ ਭੋਗਣ ਆਇਆ ਆ। ਐਵੇਂ ਸਤਿਗੁਰਾਂ ਦੇ ਵੇਲੇ ਵੀ ਸੀ, ਸਭ ਕੁਝ ਹੀ ਸੀ, ਅੱਜ ਵੀ ਹੈ। ਪੁੰਨ ਵੀ ਹੁੰਦਾ ਆ, ਪਾਪ ਵੀ ਹੁੰਦਾ ਆ। ਭਗਤੀ ਵਾਲੇ ਲੋਕ ਵੀ ਨੇ, ਬੰਦਗੀ ਵਾਲੇ ਵੀ ਨੇ, ਪਾਪ ਕਰਮ ਕਮਾਉਣ ਵਾਲੇ ਵੀ ਨੇ। ਪਰ ਭਗਤ ਪੁਰਖ ਦੇ ਹੱਥ 'ਚ ਬੜਾ ਕੁਝ ਹੁੰਦਾ, ਪਰ ਫਿਰ ਵੀ ਉਹ ਰਜਾ ਦੇ ਵਿੱਚ ਰਹਿੰਦਾ ਆ, ਰਜਾ ਤੋਂ ਉਲਟ ਨਹੀਂ ਹੁੰਦਾ। ਇਸ ਲਈ ਉਹ ਕਰਾਮਾਤੀ ਪੀਰ ਦੇ ਕੋਲੇ ਜਾ ਕੇ ਬੇਨਤੀ ਕੀਤੀ, ਉਹਨਾਂ ਨੇ ਕਹਾਣੀ ਸੁਣਾਈ ਸਾਰੀ ਆਪਣੀ ਵੀ ਇਹ ਨਰੰਗਾ ਤਾਂ ਬੜਾ ਝਗੜਾਲੂ ਹੈ, ਬੜਾ ਦੁਖਦਾਇਕ ਹੈ, ਇਸ ਤੇ ਰੱਖਿਆ ਕਰੋ ਹਮਾਰੀ, ਕਿਰਪਾ ਕਰਕੇ ਇਹਦੇ ਤੋਂ ਸਾਡੀ ਰੱਖਿਆ ਕਰੋ।
ਨਾਹੇ ਤਾਂ ਨਾਸੈ ਸਭ ਇੱਕ ਬਾਰੀ, ਨਹੀਂ ਤਾਂ ਸਾਡੇ ਜਿਹੜਾ ਆ ਸੁਣਤ ਪੀਰ ਕੇ ਕਰੁਣਾ ਆਈ, ਨਹੀਂ ਤਾਂ ਸਾਡਾ ਕੀ ਬਣੇਗਾ? ਸਾਡੇ ਨਾਲ ਦੀਆਂ ਨੂੰ ਕਈਆਂ ਨੂੰ ਮਰਵਾਤਾ, ਡੋਬ ਕੇ ਮਾਰ ਦਿੱਤਾ। ਪੀਰ ਨੂੰ ਰਹਿਮ ਆ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੀਰ ਨੂੰ ਰਹਿਮ ਆਇਆ ਵੀ ਕਿਉਂਕਿ ਰੱਬੀ ਪੁਰਸ਼ ਇਸ ਮਾਰਗ ਤੇ ਚੱਲਣ ਵਾਲੇ ਦਿਆਲੂ ਹੁੰਦੇ ਨੇ, ਕਿਰਪਾਲੂ ਹੁੰਦੇ ਨੇ। ਇਸ ਲਈ ਉਹਦੇ ਮਨ 'ਚ ਰਹਿਮ ਆਇਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੀਰ ਨੇ ਇੱਕ ਕਵਿਤਾ ਬਣਾ ਕੇ ਦਿੱਤੀ ਉਹਨਾਂ ਨੂੰ, ਕਹਿੰਦਾ ਵੀ ਐਂ ਕਰੋ, ਇਹਦੇ ਮਹਿਲਾਂ ਦੇ ਕੋਲ ਜਾ ਕੇ ਗਾਓ, ਤੁਸੀਂ ਬਚ ਜਾਓਗੀਆਂ, ਤੁਹਾਨੂੰ ਕੁਝ ਨਹੀਂ ਕਹੇਗਾ। ਗੁਰੂ ਪਿਆਰਿਓ, ਐਵੇਂ ਹੀ ਕੀਤਾ ਉਹਨਾਂ ਨੇ, ਜਿਹੜੀ ਕਵਿਤਾ ਪੀਰ ਨੇ ਦਿੱਤੀ ਉਹ ਉਹਨਾਂ ਨੇ ਗਾਈ, ਉਹ ਤਾਂ ਗਾ ਕੇ ਆਪਣੇ ਘਰੇ ਆ ਗਈਆਂ। ਸੋ ਦਿੱਲੀਪੁਰ ਮੈਂ ਸਮੁਦਾਏ, ਤਿੰਨ ਕੋ ਨਿਰੰਗ ਲੀਨ ਬੁਲਾਏ। ਦਿੱਲੀ 'ਚ ਜਿੰਨੇ ਵੀ ਫਕੀਰ ਰਹਿੰਦੇ ਸੀ ਨਾ, ਸਾਰਿਆਂ ਨੂੰ ਬੁਲਾ ਲਿਆ, ਵੱਡੀ ਗਿਣਤੀ ਵਿੱਚ ਇਕੱਠੇ ਕੀਤੇ। ਸਾਰਿਆਂ ਨੂੰ ਪੁੱਛਣ ਲੱਗਾ, ਕਹਿੰਦਾ ਵੀ ਇਹ ਤੁਸੀਂ ਸ਼ਰ੍ਹਾ 'ਚ ਚੱਲਦੇ ਹੋ ਜਿਹੜੇ ਜਿਹੜੇ ਤਾਂ ਠੀਕ ਹੈ, ਸ਼ਰ੍ਹਾ ਕਹਿੰਦੇ ਨੇ ਇਸਲਾਮ ਦੀ ਮਰਿਆਦਾ, ਤੇ ਜਿਹੜੇ ਨਹੀਂ ਚੱਲਦੇ ਉਹ ਜਾਂ ਤਾਂ ਸ਼ਰ੍ਹਾ 'ਚ ਚੱਲੋ ਤੇ ਜਾਂ ਫਿਰ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਤੇ ਨਾਲ ਹੀ ਇਹ ਗੱਲ ਕਹੀ ਕਿ ਫਕੀਰ ਨੇ ਵੇਸ਼ਵਾਵਾਂ ਦੀ ਸਹਾਇਤਾ ਕੀਤੀ ਹੈ, ਜਿਹੜੀ ਕਵਿਤਾ ਬਣਾਈ ਹੈ ਉਹ ਕਿਸੇ ਫਕੀਰ ਦੀ ਬਣਾਈ ਹੋਈ ਸੀ ਜਿਹੜੀ ਉਹਨਾਂ ਗਾਈ ਹੈ। ਇਸ ਲਈ ਤੁਸੀਂ ਇਸ ਤਰ੍ਹਾਂ ਕਰੋ ਵੀ ਜਾਂ ਤਾਂ ਸ਼ਰ੍ਹਾ ਦੇ ਵਿੱਚ ਚੱਲੋ, ਸੰਗ ਖੁਦਾਏ ਮਿਲਾਵੈ ਮਨ ਕੋ, ਬ੍ਰਿਤ ਸਮੇਤ ਵਸਾਰੈ ਤਨ ਕੋ। ਵੀ ਜਾਂ ਤਾਂ ਖੁਦਾ ਦੇ ਨਾਲ ਤੁਰੋ, ਖੁਦਾ ਦੇ ਨਾਲ ਨਾਲ ਭਾਵ ਇਸਲਾਮ ਦੀ ਸ਼ਰ੍ਹਾ ਮੁਤਾਬਕ, ਨਹੀਂ ਤਾਂ ਮੈਂ ਤੁਹਾਨੂੰ ਖਤਮ ਕਰਵਾ ਦਿਆਂਗਾ।
ਤੇ ਗੁਰੂ ਪਿਆਰਿਓ ਕਰਾਮਾਤਾਂ ਦਾ ਸ਼ੌਕੀਨ ਸੀ। ਇਸ ਇਹ ਤਾਂ ਇਹ ਤਾਂ ਬਿਲਕੁਲ ਸਾਨੂੰ ਗੁਰੂ ਸਾਹਿਬ ਦੇ ਇਤਿਹਾਸ ਤੋਂ ਵੀ ਇਹ ਗੱਲ ਪਤਾ ਲੱਗਦੀ ਨਾ, ਰਾਮ ਰਾਏ ਕੋਲੋਂ ਕਰਾਮਾਤਾਂ ਵੇਖਦਾ ਸੀ ਤੇ ਫਕੀਰਾਂ ਨੂੰ ਵੀ ਬੁਲਾ ਕੇ ਇਹ ਗੱਲ ਕਹਿੰਦਾ ਸੀ। ਕਹਿੰਦਾ ਸਵੇਰੇ ਇਕੱਠੇ ਕੀਤੇ ਸਾਰੇ, ਜਦੋਂ ਕਹਿੰਦਾ ਵੀ ਜਿਹੜੇ ਤਾਂ ਸ਼ਰਾਂ 'ਚ ਚੱਲਣਗੇ ਉਹ ਤਾਂ ਬਖਸ਼ੇ ਜਾਣਗੇ, ਨਹੀਂ ਤਾਂ ਕਰਾਮਾਤਾਂ ਵਿਖਾਓ ਵੀ ਵਾਕਈ ਤੁਸੀਂ ਤੁਹਾਡੇ ਕੋਲੇ ਕੋਈ ਕਮਾਈ ਹੈ, ਤੇ ਜੇ ਕਰਾਮਾਤ ਨਾ ਵਿਖਾ ਸਕੇ ਫਿਰ ਖਤਮ ਕਰਵਾ ਦਿਆਂਗਾ। ਇਸ ਲਈ ਚਿੰਤਾ ਬਸ ਸੁਪਤੇ ਨਿਸ ਨਾਹੀ, ਭਈ ਪ੍ਰਭਾਤ ਜਾਗਬੇ ਮਾਹੀ। ਫਕੀਰਾਂ ਨੂੰ ਵੀ ਚਿੰਤਾ ਹੋ ਗਈ, ਕਿਉਂਕਿ ਰੱਬ ਦੇ ਮਾਰਗ ਵੱਲ ਜਦੋਂ ਬੰਦਾ ਤੁਰਦਾ ਨਾ ਜੀ, ਕਈ ਸਟੇਜਾਂ ਆਉਂਦੀਆਂ ਨੇ ਬੰਦੇ ਦੇ ਉੱਪਰ, ਬਹੁਤ ਸਟੇਜਾਂ ਨੇ। ਜਿਵੇਂ ਇਉਂ ਕਹਿ ਲਓ ਵੀ ਇਸ ਰਾਹ ਤੇ ਜਦੋਂ ਕੋਈ ਤੁਰਿਆ ਨਾ, ਤਾਂ ਸਭ ਤੋਂ ਪਹਿਲਾਂ ਸ਼ਕਤੀਆਂ ਤਾਕਤਾਂ ਬੰਦੇ ਦੇ ਕੋਲੇ ਆਉਂਦੀਆਂ ਨੇ। ਪਰ ਜ਼ਰੂਰੀ ਨਹੀਂ ਜੋ ਜਿਹਦੇ ਕੋਲੇ ਸ਼ਕਤੀਆਂ ਤਾਕਤਾਂ ਆ ਗਈਆਂ ਉਹ ਉਹਨੂੰ ਪਰਮਾਤਮਾ ਦੀ ਵੀ ਪ੍ਰਾਪਤੀ ਹੋਵੇ, ਐਸਾ ਜ਼ਰੂਰੀ ਨਹੀਂ ਹੈ, ਕਿਉਂਕਿ ਪਰਮਾਤਮਾ ਦੀ ਮੰਜ਼ਿਲ ਅੱਗੇ ਹੈ। ਸ਼ਕਤੀਆਂ ਤਾਕਤਾਂ ਤਾਂ ਰਸਤੇ ਵਿੱਚ ਹੀ ਆ ਗਈਆਂ, ਪਹਿਲਾਂ ਹੀ ਆ ਗਈਆਂ। ਇਸ ਲਈ ਹੁਣ ਸਿੱਧਾਂ ਕੋਲੇ ਬੜੀਆਂ ਤਾਕਤਾਂ ਸੀ, ਪਰ ਰੱਬ ਦੀ ਪ੍ਰਾਪਤੀ ਉਹਨਾਂ ਨੂੰ ਵੀ ਨਹੀਂ ਸੀ ਹੋਈ। ਹੋਰ ਬੜੇ ਐਸੇ ਫਕੀਰਾਂ ਦਾ ਜ਼ਿਕਰ ਆਉਂਦਾ ਆ, ਪੀਰ ਬੁੱਧੂ ਸ਼ਾਹ ਜੀ, ਤਾਕਤਾਂ ਉਹਨਾਂ ਕੋਲੇ ਵੀ ਸੀ, ਪਰ ਪਰਮੇਸ਼ਰ ਦੀ ਪ੍ਰਾਪਤੀ, ਖੁਦਾ ਦੀ ਪ੍ਰਾਪਤੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰਦੇ ਨੇ, ਪਾਤਸ਼ਾਹ ਖੁਦਾ ਨਾਲ ਮਿਲਾਪ ਕਰਾਓ, ਪਰਮਾਤਮਾ ਦੀ ਪ੍ਰਾਪਤੀ ਕਰਵਾਓ। ਇਸ ਤਰ੍ਹਾਂ ਬੇਅੰਤ ਘਟਨਾਵਾਂ ਨੇ ਜਿਨ੍ਹਾਂ ਕੋਲੇ ਤਾਕਤਾਂ ਸੀ, ਸ਼ਕਤੀਆਂ ਸੀ, ਪਰ ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਸੀ। ਗੁਰੂ ਨਾਨਕ ਸਾਹਿਬ ਸੀ ਜਿਹੜੇ, ਜਾਂ ਸਾਡੇ ਦਸ ਗੁਰੂ ਸਾਹਿਬਾਨ, ਇਹਨਾਂ ਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੋਇਆ ਸੀ, ਪਰਮੇਸ਼ਰ ਦੀ ਪ੍ਰਾਪਤੀ ਸੀ ਇਹਨਾਂ ਨੂੰ, ਇੱਕਮਿਕ ਸੀ ਇਹ। ਤਾਈਓ ਵੀ, ਕਿਉਂਕਿ ਵੇਖੋ ਇੱਕ ਦੁਨਿਆਵੀ ਬੰਦਾ ਇਹ ਨਿਰਣਾ ਨਹੀਂ ਕੱਢ ਸਕਦਾ। ਆਪਣੇ ਆਪਾਂ ਨੂੰ ਤਾਂ ਇਹੀ ਗੱਲ ਬਹੁਤ ਵੱਡੀ ਹੁੰਦੀ, ਫਲਾਨਾ ਅੰਦਰ ਦੀ ਜਾਣ ਲੈਂਦਾ ਆ, ਫਲਾਨੇ ਚ ਆਹ ਸ਼ਕਤੀ ਹੈ, ਫਲਾਨਾ ਐ ਕਰ ਲੈਂਦਾ ਹੈ। ਸਾਡੇ ਲਈ ਤਾਂ ਇੰਨੀ ਗੱਲ ਹੀ ਬਹੁਤ ਵੱਡੀ ਹੈ। ਆਪਾਂ ਜਿਹੜੇ ਪੀਰ ਫਕੀਰ ਦੇ ਵਿੱਚ ਸ਼ਕਤੀ ਸਮਝ ਲਈ, ਗੁਰੂ ਪਿਆਰਿਓ, ਉਹਦੇ ਲਈ ਉਹਨੂੰ ਹੀ ਆਪਾਂ ਕਹਿ ਦੇਣਾ ਵੀ ਇਹ ਵਾਕਈ ਸ਼ਕਤੀ, ਇਹ ਤਾਂ ਰੱਬ ਨਾਲ ਮਿਲਿਆ ਹੋਇਆ, ਖੁਦਾ ਨਾਲ ਮਿਲਿਆ ਹੋਇਆ। ਪਰ ਨਹੀਂ, ਸ਼ਕਤੀ ਹੋਣੀ ਹੋਰ ਗੱਲ ਹੈ, ਪ੍ਰਮਾਤਮਾ ਦੀ ਪ੍ਰਾਪਤੀ ਹੋਣੀ, ਮੰਜ਼ਲ ਤੱਕ ਪਹੁੰਚ ਜਾਣਾ ਹੋਰ ਗੱਲ ਹੈ। ਇਹਨਾਂ ਦੋਨਾਂ ਗੱਲਾਂ 'ਚ ਬਹੁਤ ਅੰਤਰ ਹੈ। ਇਸ ਲਈ ਗੁਰੂ ਸਾਹਿਬ ਜਿਹੜੇ ਨੇ, ਸਾਡੇ ਗੁਰੂ ਸਾਹਿਬਾਨ, ਉਹਨਾਂ ਦੇ ਕੋਲੇ ਬੇਅੰਤ ਫਕੀਰ, ਬੇਅੰਤ ਪੀਰ, ਬੇਅੰਤ ਸ਼ਕਤੀਆਂ ਵਾਲੇ ਵੀ ਆ ਕੇ ਝੁਕਦੇ ਰਹੇ ਵੀ ਸਾਨੂੰ ਪ੍ਰਾਪਤੀ ਕਰਾਓ, ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਮਿਹਰ ਕਰੋ। ਦੁਨੀਆ ਲਈ ਅਸੀਂ ਪੂਜਨੀਕ ਹਾਂ, ਦੁਨੀਆ ਸਾਨੂੰ ਪੂਜਦੀ ਹੈ, ਦੁਨੀਆ ਸਾਨੂੰ ਮੰਨਦੀ ਹੈ। ਹੁਣ ਜਿਵੇਂ ਬਗਦਾਦ ਦਾ ਪੀਰ ਸੀ, ਜਿੰਨੇ ਸਤਿਗੁਰੂ ਨੂੰ ਕਿਹਾ ਸੀ ਵੀ ਸਾਨੂੰ ਮੈਨੂੰ ਲੱਖਾਂ ਆਕਾਸ਼ ਪਤਾਲ ਵਿਖਾਓ ਜਿਹੜੇ ਤੁਸੀਂ ਕਹਿੰਦੇ ਹੋ, ਤੇ ਫਿਰ ਮਹਾਰਾਜ ਨੇ ਉਹ ਵਿਖਾਏ। ਫਿਰ ਉਹਦੇ ਪੁੱਤਰ ਨੇ ਹੀ ਇਹ ਗੱਲ ਕਹੀ ਸੀ, ਕਹਿੰਦਾ ਬਾਪੂ ਤੈਨੂੰ ਤਾਂ ਕੱਲਾ ਬਗਦਾਦ ਹੀ ਮੰਨਦਾ ਆ, ਪਰ ਇਹਨੂੰ ਤਾਂ ਸਾਰੀ ਦੁਨੀਆ ਮੰਨਦੀ ਆ। ਇਸ ਲਈ ਜਿਵੇਂ ਪਹਿਲਵਾਨ ਹੁੰਦੇ ਨੇ ਨਾ, ਭਗਤੀ ਵਿੱਚ ਵੀ ਇਦਾਂ ਆ, ਜਿਵੇਂ ਪਹਿਲਵਾਨ ਨੇ, ਕਬੱਡੀ 'ਚ ਕਿੰਨੇ ਖਿਡਾਰੀ ਨੇ, ਕੁਸ਼ਤੀਆਂ ਘੁਲਣ ਵਾਲੇ ਕਿੰਨੇ ਨੇ, ਉਹ ਸਭ ਦੀ ਤਾਕਤ ਵੱਖੋ ਵੱਖਰੀ ਹੁੰਦੀ ਹੈ। ਸਭ ਦੀ ਇੱਕ ਪਿੰਡ ਲੈਵਲ ਤੇ ਲੜਨ ਵਾਲਾ ਘੁਲਣ ਵਾਲਾ ਹੁੰਦਾ ਹੈ, ਇੱਕ ਜ਼ਿਲ੍ਹੇ ਤੱਕ ਹੁੰਦਾ ਆ, ਇੱਕ ਗਾਂਹ ਸਾਰੇ ਪੰਜਾਬ 'ਚ ਹੁੰਦਾ ਆ, ਵੀ ਸਾਰੇ ਪੰਜਾਬ 'ਚ ਨਹੀਂ ਹੁੰਦਾ ਕੋਈ ਉਹਦੀ ਪਿੱਠ ਲਾਉਣ ਵਾਲਾ। ਇੱਕ ਹੁੰਦਾ ਆ ਗਾਂਹ ਦੇਸ਼ਾਂ ਵਿਦੇਸ਼ਾਂ ਤੱਕ, ਵੀ ਦੇਸ਼ਾਂ ਵਿਦੇਸ਼ਾਂ ਤੱਕ ਵੀ ਉਹਦੀ ਕੋਈ ਪਿੱਠ ਲਾਉਣ ਵਾਲਾ ਨਹੀਂ ਹੁੰਦਾ। ਇਸ ਤਰ੍ਹਾਂ ਰੱਬੀ ਭਗਤ ਲੋਕ ਵੀ ਜਿਹੜੇ ਇਸ ਤਰ੍ਹਾਂ ਨੇ, ਜਿੰਨੀ ਕੁ ਕਿਸੇ ਦੀ ਕਮਾਈ ਹੈ ਨਾ, ਓਨੀ ਕੁ ਤਾਕਤ ਹੁੰਦੀ ਹੈ। ਜ਼ਰੂਰੀ ਨਹੀਂ ਵੀ ਸਾਰੇ ਇੱਕੋ ਜਿਹੇ ਹੋਣ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇੱਧਰ ਵੀ ਜਿੰਨੀ ਕੁ ਕਿਸੇ ਕੋਲੇ ਨਾਮ ਦੀ ਕਮਾਈ ਹੈ, ਭਗਤੀ ਹੈ, ਬੰਦਗੀ ਹੈ, ਨਾਮ ਸਿਮਰਨ ਹੈ, ਓਨਾ ਓਨੀ ਤਾਕਤ ਹੈ। ਹੁਣ ਤਾਈਓ ਬੇਅੰਤ ਪੀਰ ਫਕੀਰ ਸਤਿਗੁਰੂ ਅੱਗੇ ਨਤਮਸਤਕ ਹੁੰਦੇ ਵੀ ਸਾਨੂੰ ਮਿਲਾਓ। ਜਿਹੜੇ ਖੁਦਾ ਤੱਕ ਨਹੀਂ ਸੀ ਪਹੁੰਚੇ, ਮਿਹਨਤ ਬੜੀ ਕੀਤੀ, ਕਮਾਈ ਬੜੀ ਕੀਤੀ, ਪਰ ਕੋਈ ਰੁਕਾਵਟ ਲੱਗ ਰਹੀ ਸੀ, ਫਿਰ ਮਹਾਰਾਜ ਨੇ ਉਹਨਾਂ ਨੂੰ ਮਿਲਾਇਆ, ਉਹਨਾਂ ਦਾ ਮਿਲਾਪ ਕਰਵਾਇਆ। ਇਵੇਂ ਹੀ ਗੁਰੂ ਪਿਆਰਿਓ ਜਿਹੜਾ ਔਰੰਗਜ਼ੇਬ ਹੈ, ਇਹ ਕਰਾਮਾਤਾਂ ਵੇਖਣ ਦਾ ਸ਼ੌਕੀਨ। ਹੁਣ ਕਰਾਮਾਤਾਂ ਤਾਂ ਜੇ ਆਪਾਂ ਗੁਰ ਇਤਿਹਾਸ ਵਿੱਚੋਂ ਹੀ ਵੇਖੀਏ ਤਾਂ ਕਰਾਮਾਤਾਂ ਤਾਂ ਰਾਮ ਰਾਏ ਜੀ ਕੋਲ ਕਿਹੜਾ ਥੋੜੀਆਂ ਨੇ, ਬੇਅੰਤ ਕਰਾਮਾਤਾਂ ਦੇ ਉਹ ਜਿਹੜੇ ਨੇ ਬੇਅੰਤ ਉਹਨਾਂ ਕੋਲੇ ਤਾਕਤਾਂ ਨੇ, ਉਹਨਾਂ ਨੇ ਬਹੱਤਰ ਦੇ ਕਰੀਬ ਤਾਂ ਕਰਾਮਾਤਾਂ ਔਰੰਗਜ਼ੇਬ ਨੂੰ ਹੀ ਵਿਖਾਈਆਂ ਸੀ। ਹੁਣ ਇੱਕ ਪਾਸੇ ਰਾਮ ਰਾਏ ਹੈ, ਇੱਕ ਪਾਸੇ ਗੁਰੂ ਹਰਕ੍ਰਿਸ਼ਨ ਸਾਹਿਬ ਹੈ। ਹੁਣ ਦੋਨਾਂ ਹੈ ਦੋਵੇਂ ਭਰਾ, ਪਰ ਦੋਨਾਂ ਭਰਾਵਾਂ ਚ ਅੰਤਰ ਕੀ ਹੈ? ਹੁਣ ਜਿਹੜਾ ਬੰਦਾ ਤਾਂ ਅਣਜਾਣ ਹੈ ਉਹ ਤਾਂ ਸਮਝੇਗਾ ਵੀ ਖੌਰੇ ਗੁਰੂ ਹਰਕ੍ਰਿਸ਼ਨ ਸਾਹਿਬ ਤਾਂ ਕਰਾਮਾਤ ਵਿਖਾਉਂਦੇ ਨਹੀਂ ਹੈ, ਇਹ ਤਾਂ ਸਹਿ ਸੁਭਾਅ ਕੋਈ ਹੋ ਗਈ ਹੋ ਗਈ, ਜਾਣ ਬੁੱਝ ਕੇ ਵਿਖਾਉਂਦੇ ਨਹੀਂ ਹੈ। ਤੇ ਜਿਹੜਾ ਰਾਮ ਰਾਏ ਹੈ ਉਹ ਤਾਂ ਮਿੰਟ ਮਿੰਟ ਤੇ ਪੈਰ ਪੈਰ ਤੇ ਵਿਖਾਉਂਦਾ ਆ ਵੀ ਹੋ ਸਕਦਾ ਰਾਮ ਰਾਏ ਵੱਡਾ ਹੋਊਗਾ, ਰਾਮ ਰਾਏ 'ਚ ਤਾਕਤਾਂ ਵੱਧ ਹੋਣਗੀਆਂ। ਇਹ ਅਣਜਾਣ ਬੰਦਾ ਕਹਿ ਸਕਦਾ ਆ, ਪਰ ਜਿਹੜਾ ਸਮਝਦਾਰ ਹੈ ਉਹ ਕਹੇਗਾ ਗੁਰੂ ਹਰਕ੍ਰਿਸ਼ਨ ਸਾਹਿਬ ਬਹੁਤ ਬੇਅੰਤ ਨੇ, ਕਿਉਂਕਿ ਉਹ ਗੱਦੀ ਦੇ ਮਾਲਕ ਨੇ, ਉਹ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਜੋਤ ਦੇ ਮਾਲਕ ਨੇ, ਉਹ ਪਰਮਾਤਮਾ ਨਾਲ ਇੱਕਮਿਕ ਨੇ। ਰਾਮ ਰਾਏ ਪਰਮਾਤਮਾ ਨਾਲ ਇੱਕਮਿਕ ਨਹੀਂ ਹੈ। ਤਾਕਤਾਂ ਜ਼ਰੂਰ ਨੇ ਉਹਦੇ ਕੋਲ, ਸ਼ਕਤੀਆਂ ਜ਼ਰੂਰ। ਇਸ ਲਈ ਇਹ ਗੱਲ, ਇਸ ਗੱਲ ਵਿੱਚ ਵੀ ਵੱਡਾ ਭੇਤ ਹੈ ਵੀ ਇਹ ਗੱਲ ਸਮਝਣੀ ਵੀ ਜ਼ਰੂਰੀ ਹੈ, ਸ਼ਕਤੀਆਂ ਹੋਣੀਆਂ ਹੋਰ ਚੀਜ਼ ਹੈ, ਰੱਬ ਦੀ ਪ੍ਰਾਪਤੀ ਹੋਣੀ ਹੋਰ ਚੀਜ਼ ਹੈ। ਸ਼ਕਤੀਆਂ ਤਾਂ ਰੱਬ ਵਾਲੇ ਪਾਸੇ ਤੁਰਿਆਂ ਆ ਜਾਂਦੀਆਂ ਨੇ ਪਹਿਲਾਂ ਹੀ, ਪਰ ਪਰਮਾਤਮਾ ਦੀ ਮੰਜ਼ਿਲ ਅੱਗੇ ਬਹੁਤ ਬਹੁਤ ਅੱਗੇ ਹੈ, ਇੱਕਮਿਕਤਾ ਬਹੁਤ ਅੱਗੇ ਹੈ। ਇਸ ਲਈ ਹੁਣ ਇਹ ਕਰਾਮਾਤਾਂ ਦਾ ਸ਼ੌਕੀਨ ਹੈ। ਹੁਣ ਵੇਖੋ, ਰਾਮ ਰਾਏ ਨੇ ਕਰਾਮਾਤਾਂ ਵਿਖਾਈਆਂ ਸੀ ਨਾ, ਆਪਾਂ ਅੱਗੇ ਚਲੋ ਇਤਿਹਾਸ ਚ ਆ ਹੀ ਜਾਣੀ ਸਾਰੀ ਬਾਤ ਵੀ ਕਿਵੇਂ ਕਿੰਨੀਆਂ ਵਿਖਾਈਆਂ ਉਹਨੇ, ਕੀ ਕੀ ਕਰਦਾ ਸੀ ਉਹ, ਬਿਨਾਂ ਰੁੱਤ ਦੇ ਮੇਵੇ ਖਵਾ ਦਿੰਦਾ ਸੀ, ਕਦੇ ਕੁਝ ਕਦੇ ਕੁਝ। ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਇਹਨੇ ਕਿਹਾ ਸੀ, ਕਹਿੰਦਾ ਕਰਾਮਾਤ ਵਿਖਾ ਦਿਓ ਤੁਹਾਨੂੰ ਛੱਡ ਦਿਆਂਗੇ, ਪਰ ਉਹਨਾਂ ਨੇ ਸਰੀਰ ਰੱਖਣ ਵਾਸਤੇ ਕਰਾਮਾਤ ਨਹੀਂ ਵਿਖਾਈ। ਕਹਿੰਦੇ ਇਹ ਨਾਟਕ ਚੇਟਕ ਸਾਨੂੰ ਭਾਉਂਦੇ ਨਹੀਂ, ਰੱਬ ਦੇ ਪਿਆਰਿਆਂ ਨੂੰ ਨਾਟਕ ਚੇਟਕ ਨਹੀਂ ਭਾਉਂਦੇ। ਇਹ ਇਹਦਾ ਮਤਲਬ ਇਹ ਨਹੀਂ ਹੈ ਵੀ ਕਰਾਮਾਤ ਵਰਤਦੀ ਨਹੀਂ ਹੈ ਗੁਰੂ ਘਰ 'ਚ, ਵਰਤਦੀ ਹੈ, ਉਹ ਸਹਿ ਸੁਭਾਅ ਵਰਤਦੀ ਹੈ। ਉਹ ਕਿਸੇ ਨੂੰ ਪ੍ਰਭਾਵ ਪਾਉਣ ਦੇ ਲਈ, ਕਿਸੇ ਨੂੰ ਆਪ ਕਿਸੇ ਤੋਂ ਆਪਣੀ ਪੂਜਾ ਕਰਵਾਉਣ ਦੇ ਲਈ ਨਹੀਂ ਸਤਿਗੁਰੂ ਕਰਾਮਾਤ ਵਿਖਾਉਂਦੇ। ਹਾਂ, ਸਹਿ ਸੁਭਾਅ ਵਰਤਦੀਆਂ ਰਹਿੰਦੀਆਂ ਨੇ ਇੱਥੇ ਵੀ, ਪਰ ਇੱਕ ਜਾਣ ਬੁੱਝ ਕੇ ਵਿਖਾਉਣੀਆਂ, ਨਾਟਕ ਚੇਟਕ ਦੀ ਤਰ੍ਹਾਂ ਵਿਖਾਉਣੀਆਂ, ਇੱਕ ਸਹਿ ਸੁਭਾਅ ਤਾਕਤਾਂ ਵਰਤਦੀਆਂ ਰਹਿਣੀਆਂ, ਉਹ ਹੋਰ ਬਾਤ ਹੈ। ਦੋਨਾਂ ਵਿੱਚ ਬਹੁਤ ਅੰਤਰ ਹੈ। ਇਸ ਲਈ ਨਹੀਂ ਤਾਂ ਸਤਿਗੁਰੂ ਜੀ ਵਿਖਾ ਸਕਦੇ ਸੀ, ਉੱਥੇ ਕਰਾਮਾਤ ਵਿਖਾ ਦਿੰਦੇ ਤੇ ਉਹ ਰੀਝ ਜਾਂਦਾ ਤੇ ਉਹਨੇ ਇਹ ਆਹ ਘਟਨਾਕ੍ਰਮ ਵਰਤਣਾ ਹੀ ਨਹੀਂ ਸੀ। ਪਰ ਸਤਿਗੁਰੂ ਕਹਿੰਦੇ ਨਾ ਇਸ ਤਰ੍ਹਾਂ। ਹੁਣ ਜਿਹੜੇ ਪੀਰ ਨੇ ਉਹਨਾਂ ਨੂੰ ਕਹਿੰਦਾ ਜਾਂ ਤਾਂ ਛਰਾ 'ਚ ਚੱਲੋ ਤੇ ਜਾਂ ਫਿਰ ਕਰਾਮਾਤਾਂ ਵਿਖਾਓ।
ਚਿੰਤਾ ਦੇ ਵੱਸ ਹੋ ਗਏ ਤੇ ਉਹ ਸੁੱਤੇ ਵੀ ਨਾ।
ਰਾਤ ਨੂੰ ਨਿਆ ਸੁੱਤੇ, ਸਵੇਰ ਹੋਣ ਤੱਕ। ਜਿਹੜੀ ਇੱਕ ਥਾਂ ਬਣਾਈ ਸੀ ਗੁਰੂ ਪਿਆਰਿਓ, ਕਹਿੰਦੇ ਵੀ ਇਦਾਂ ਦੁਖੀ ਨੇ ਜਿਵੇਂ ਉੱਚੀ ਥਾਂ ਤੋਂ ਤਿਲਕ ਕੇ ਕੋਈ ਹੇਠਾਂ ਡਿੱਗ ਪਵੇ।
ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਤਰ੍ਹਾਂ ਤਰੇ ਤੰਦੂਰ ਲੋਹ ਕੋ ਧਰਿਓ, ਅਗਨ ਤਪਾਏ ਲਾਲ ਸੋ ਕਰਿਓ। ਔਰੰਗਜ਼ੇਬ ਨੇ ਇੱਕ ਥਾਂ ਬਣਾਈ, ਉੱਚੀ ਥਾਂ ਤੋਂ ਧੱਕਾ ਦਿੰਦਾ ਸੀ, ਥੱਲੇ ਲੋਹੇ ਦਾ ਤੰਦੂਰ ਰੱਖਿਆ ਹੋਇਆ ਸੀ। ਅੱਗ ਤਪਾ ਕੇ ਅੱਗ ਦੇ ਨਾਲ ਉਹਨੂੰ ਐ ਲਾਲ ਕੀਤਾ ਤੇ ਜਿਹੜਾ ਨਹੀਂ ਸੀ ਮੰਨਦਾ ਉਹਨੂੰ ਉੱਥੋਂ ਧੱਕਾ ਦਿੰਦੇ ਸੀ, ਉਹ ਸਿੱਧਾ ਜਾ ਕੇ ਤੰਦੂਰ ਦੇ ਵਿੱਚ ਡਿੱਗਦਾ ਸੀ। ਉੱਪਰ ਬੈਠਕ ਭਲੀ ਬਣਾਏ, ਗਾਇਕ ਦੀਏ ਤਹਾਂ ਬਿਠਾਏ। ਹੁਣ ਉਸ ਜਗ੍ਹਾ ਤੇ ਉਹਦੇ ਉੱਪਰ ਬੈਠਣ ਵਾਸਤੇ ਚੰਗਾ ਸਥਾਨ ਬਣਾਇਆ। ਗੁਰੂ ਪਿਆਰਿਓ, ਫਕੀਰਾਂ ਨੂੰ ਬੁਲਾ ਲਿਆ ਗਿਆ। ਤਿਨ ਮੈਂ ਏਕ ਨੇ ਤਬੈ ਵਿਚਾਰਾ, ਇੱਕ ਖੁਦਾਏ ਇਸ ਵਕਤ ਹਮਾਰਾ। ਉਹਨਾਂ ਵਿੱਚੋਂ ਇੱਕ ਫਕੀਰ ਨੇ ਵਿਚਾਰ ਕੀਤੀ ਵੀ ਇਸ ਸਮੇਂ ਸਾਡੀ ਸਹਾਇਤਾ ਖੁਦਾ ਕਰ ਸਕਦਾ ਆ, ਪਰਮੇਸ਼ਰ ਜੀ, ਪਰਮਾਤਮਾ ਹੀ ਕਰ ਸਕਦਾ ਆ। ਪਰਵਰਦਗਾਰ ਨਾਮ ਪਰਬੇਸ, ਰਾਖ ਲਾਜ ਨਿਜ ਤਵ ਦਰਵੇਸ। ਕਹਿੰਦੇ ਸਤਿਗੁਰੂ ਪਰਮਾਤਮਾ ਦੇ ਅੱਗੇ ਬੇਨਤੀ ਕਰੀਏ, ਬੇਨਤੀ ਕੀਤੀ, ਹੇ ਪਰਵਰਦਗਾਰ, ਤੇਰੇ ਨਾਮ ਤੇ ਹੀ ਸਾਡਾ ਭੇਖ ਹੈ। ਮਤਲਬ ਸਾਨੂੰ ਦੁਨੀਆ ਤੇਰੇ ਨਾਮ ਕਰਕੇ ਜਾਣਦੀ ਹੈ ਵੀ ਇਹ ਰੱਬੀ ਫਕੀਰ ਨੇ, ਸਾਡੀ ਲਾਜ ਰੱਖੋ, ਅਸੀਂ ਤੇਰੇ ਦਰ ਦੇ ਦਰਵੇਸ਼ ਹਾਂ। ਹਮ ਝੂਠੇ ਪੀ ਤਬ ਤੁਮ ਨਾਮ, ਰਾਖੋ ਪਤ ਖੁਦਾਏ ਸੁਖ ਧਾਮ। ਅਸੀਂ ਝੂਠੇ ਵੀ ਹੋਈਏ ਫਿਰ ਵੀ ਤੇਰਾ ਨਾਮ ਹੀ ਲੈਨੇ ਆ, ਤੇਰੇ ਨਾਮ ਨੂੰ ਹੀ ਲਾਜ ਲੱਗੇਗੀ, ਸਾਡੀ ਲਾਜ ਰੱਖੋ। ਸਭਨ ਅਰਾਧਨ ਪੀਰਨ ਪੀਰ, ਭਨੀ ਬਿਨੈ ਹਵੈ ਕਰ ਭੈ ਪੀਰ। ਸਾਰਿਆਂ ਨੇ ਪੀਰਾਂ ਦੇ ਪੀਰ ਖੁਦਾ ਦੀ ਆਰਾਧਨਾ ਕੀਤੀ, ਬੇਨਤੀਆਂ ਕੀਤੀਆਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਉਸ ਵੇਲੇ ਕੀ ਕੌਤਕ ਵਰਤਿਆ? ਤਬ ਫਕੀਰ ਇੱਕ ਹਾਲ ਚੜਿਓ ਹੈ, ਸਭ ਕੇ ਮਨ ਆਨੰਦ ਬੜਿਓ ਹੈ। ਤੇ ਉਸ ਵੇਲੇ ਨਾ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਸਰੀਰ ਤਪ ਗਿਆ ਇੱਕ ਫਕੀਰ ਦਾ, ਬੁਖਾਰ ਚੜ ਗਿਆ, ਬੇਸੁੱਧ ਜਿਹਾ ਹੋ ਗਿਆ, ਉੱਪਰੋਂ ਪੈਰ ਤਿਲਕਿਆ ਤੇ ਡਿੱਗ ਪਿਆ ਥੱਲੇ। ਥੱਲੇ ਜਿਹੜਾ ਤਪਦਾ ਪਿਆ ਸੀ ਤੰਦੂਰ ਜਿਹੜਾ ਇਹਨੇ ਰੱਖਿਆ ਸੀ ਰੰਗੇ ਨੇ, ਜਬ ਫਕੀਰ ਕੋ ਪਰਸਿਓ ਗਾਤ, ਸੀਤਲ ਭਇਓ ਸੋ ਅਚਰਜ ਬਾਤ। ਕਹਿੰਦੇ ਜਦੋਂ ਡਿੱਗਣ ਲੱਗਾ, ਡਿੱਗਾ ਤੇ ਤੰਦੂਰ ਦੇ ਨਾਲ ਸਰੀਰ ਛੋਹਿਆ, ਕਹਿੰਦੇ ਨਾਲ ਦੀ ਨਾਲ ਹੀ ਤੰਦੂਰ ਠੰਡਾ ਹੋ ਗਿਆ, ਸ਼ੀਤਲ ਹੋ ਗਿਆ। ਬੜੀ ਵੱਡੀ ਹੈਰਾਨੀ ਦੀ ਗੱਲ ਹੋਈ। ਦੇਖ ਦੇਖ ਸਾ ਕਰ ਸਭ ਬਿਸਮਾਏ, ਸਾਚੇ ਰਹੇ ਸਵਾਂਗ ਨਿਭਾਏ। ਵੇਖ ਵੇਖ ਕੇ ਬੜੇ ਹੈਰਾਨ ਹੋਏ, ਕਹਿੰਦੇ ਆ ਤਾਂ ਬੜੀ ਪਰਮੇਸ਼ਰ ਨੇ ਸੁਣੀ ਹੈ, ਬੜੀ ਪਰਮਾਤਮਾ ਨੇ ਸੁਣੀ ਹੈ। ਅਸੀਂ ਕੌਤਕ ਵਿਖਾਉਣਾ ਵੀ ਨਹੀਂ ਸੀ ਚਾਹੁੰਦੇ, ਪਰ ਆਪਣੇ ਆਪ ਹੀ ਪਰਮਾਤਮਾ ਜੀ ਨੇ ਕਾਰਜ ਕਰ ਦਿੱਤਾ ਤੇ ਸਾਡੇ ਤੇ ਵਾਹਿਗੁਰੂ ਨੇ ਮਿਹਰ ਕਰ ਦਿੱਤੀ। ਦੇਖ ਦੇਖ ਕਰ ਸਭ ਬਿਸਮਾਏ, ਸਾਚੇ ਰਹੇ ਸੁਆਂਗ ਨਿਭਾਏ। ਨਰੰਗ ਕਹਿਓ ਜਾਹੋ ਨਿਜ ਡੇਰੇ, ਬਾਂਛਤ ਕਰੋ ਨਾ ਅਬ ਕੋ ਫੇਰੇ। ਇਸ ਲਈ ਉਹ ਸ਼ਰਤ ਤੈਅ ਹੋਈ ਸੀ ਵੀ ਜੇ ਕਰਾਮਾਤ ਕੋਈ ਵਿਖਾ ਦਿਓਗੇ ਤਾਂ ਛੱਡ ਦਿਆਂਗਾ ਸਾਰਿਆਂ ਨੂੰ। ਛੱਡਣਾ ਪਿਆ। ਕਹਿੰਦਾ ਜਾਓ ਆਪਣੇ ਡੇਰੇ ਚਲੇ ਜਾਓ। ਗੁਰੂ ਪਿਆਰਿਓ, ਇਸ ਤਰ੍ਹਾਂ ਫਕੀਰਾਂ ਦੀ ਹੋਰ ਵੀ ਬੜੀ ਸ਼ਰਧਾ ਵੱਧ ਗਈ ਨਾਮ ਤੇ, ਪ੍ਰਮਾਤਮਾ ਤੂੰ ਬੜਾ ਦਿਆਲੂ ਕਿਰਪਾਲੂ ਹੈ, ਤੂੰ ਸਾਡੀ ਲੋਕ ਵਿੱਚ ਵੀ ਰੱਖਿਆ ਕੀਤੀ ਹੈ। ਇਸ ਤਰ੍ਹਾਂ ਨਾ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਹੜਾ ਸੀ ਨਾ ਔਰੰਗਜ਼ੇਬ, ਇਹਨੇ ਬੜਾ ਕੁਝ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤਾਂ ਹੋਈ ਹੋਈ ਆਪਾਂ ਸਰਵਣ ਕਰਦੇ ਹਾਂ। ਇਹਨੇ ਵੱਖ-ਵੱਖ ਮੰਦਰਾਂ ਦੀ ਜਿਹੜਾ ਆ ਢਾਏ, ਮਸਜਿਦਾਂ ਬਣਾਈਆਂ, ਪੁਸ਼ਕਰ ਵਿੱਚ ਤਬਾਹੀ ਮਚਾਈ ਇਹਨੇ, ਮਥੁਰਾ ਦੀ ਤਬਾਹੀ ਕੀਤੀ ਇਹਨੇ। ਬੇਅੰਤ ਐਸੇ ਜਿੱਥੇ ਜਿਹੜੇ ਸੀ, ਜਿੰਨਾ ਜਗ੍ਹਾ ਤੇ ਮੰਦਰ ਸੀ ਜਾਂ ਜਿੱਥੇ ਹਿੰਦੂ ਧਰਮ ਦਾ ਬੜਾ ਬੋਲਬਾਲਾ ਸੀ, ਜੈਪੁਰ ਵਿੱਚ ਤਬਾਹੀ ਮਚਾਈ। ਇਸ ਤਰ੍ਹਾਂ ਨਾ ਜੀ ਪੁਸ਼ਕਰ ਦੀ ਤਬਾਹੀ, ਜੈਪੁਰ ਦੀ ਤਬਾਹੀ, ਮਥੁਰੇ ਦੀ ਤਬਾਹੀ, ਇਸ ਤਰ੍ਹਾਂ ਇਹ ਸਾਰਾ ਕੁਝ ਕਰਦਾ ਰਿਹਾ। ਮਤਲਬ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸਲਾਮ ਦੀ ਵਧੌਤੀ ਕਰਦਾ ਸੀ, ਬੜ੍ਹੋਤਰੀ ਕਰਦਾ ਸੀ, ਮਤਲਬ ਵਾਧਾ ਕਰਦਾ ਸੀ। ਬਾਕੀ ਧਰਮਾਂ ਨੂੰ ਚੰਗਾ ਨਹੀਂ ਸੀ ਜਾਣਦਾ, ਨਫ਼ਰਤ ਦੀ ਅੱਗ ਦੇ ਨਾਲ ਵੇਂਹਦਾ ਸੀ। ਇਸ ਲਈ ਹੁਣ ਜੇ ਕੋਈ ਫਕੀਰ ਹੈ, ਸ਼ਰਾ ਵਿੱਚ ਨਹੀਂ ਚੱਲਦਾ ਸੀ, ਉਹਨੂੰ ਵੀ ਇਹ ਗੱਲ ਕਹਿ ਦਿੰਦਾ ਸੀ ਵੀ ਤੂੰ ਸ਼ਰਾ 'ਚ ਨਹੀਂ ਚੱਲਦਾ, ਤੂੰ ਇਸਲਾਮ ਦੀ ਮਰਿਆਦਾ ਵਿੱਚ ਨਹੀਂ ਚੱਲਦਾ। ਸੋ ਇਸ ਤਰ੍ਹਾਂ ਚੱਲਦਾ ਰਿਹਾ ਗੁਰੂ ਪਿਆਰਿਓ।